ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਰੇਲ ਕੋਚ ਫੈਕਟਰੀ ਕਪੂਰਥਲਾ ਦਾ ਦੌਰਾ ਕਰਨ ਆਏ ਕੇਂਦਰੀ ਰੇਲ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਰੇਲ ਕੋਚ ਫੈਕਟਰੀ ਦੀ ਉਤਪਾਦਨ ਸਮਰੱਥਾ ਬਹੁਤ ਵਧੀਆ ਹੈ ਤੇ ਵੰਦੇ ਭਾਰਤ ਅਤੇ ਵੰਦੇ ਮੈਟਰੋ ਦੇ ਵਧੀਆ ਕੋਚਾਂ ਤੋਂ ਇਲਾਵਾ ਸ਼ਿਮਲਾ ਕਾਲਕਾ ਸਪੈਸ਼ਲ ਟ੍ਰੇਨਾਂ ਦੇ ਕੋਚ ਵੀ ਬਣਾਏ ਜਾ ਰਹੇ ਹਨ। ਕੇਂਦਰੀ ਮੰਤਰੀ ਨੇ ਕਿਹਾ ਕਿ ਰੇਲ ਕੋਚ ਫੈਕਟਰੀ ਵਿੱਚ ਪੰਜਾਬੀ ਲੋਕਾਂ ਦੀ ਸ਼ਮੂਲੀਅਤ ਵਧੇਗੀ।
ਅੱਤਵਾਦੀ ਜਿਹੜੇ ਇਹ ਗੱਲ ਕਹਿੰਦੇ ਆ ਵੀ ਸਾਨੂੰ ਹਿੰਦੁਸਤਾਨ 'ਚ, ਇੰਡੀਆ ਦੇ ਵਿੱਚ, ਉਹ ਅੱਜ ਦੇ ਨਹੀਂ ਕਹਿ ਰਹੇ, ਉਹ ਤਾਂ ਦੇਸ਼ ਦੇ ਮਤਲਬ ਵੀਹ ਤੀਹ ਸਾਲ ਦੇ ਹੀ ਕਹਿ ਰਹੇ ਆ। ਪਰ ਹਾਂ, ਰਾਹੁਲ ਗਾਂਧੀ ਨੇ ਉਹਨਾਂ ਦੀ ਹਾਂ 'ਚ ਹਾਂ ਪੂਰੀ ਰਲਾਤੀ ਆ, ਇਹ 'ਚ ਕੋਈ ਵੀ ਦੋ ਸ਼ਬਦ ਨਹੀਂ। ਅੱਜ ਰਾਹੁਲ ਗਾਂਧੀ ਤੇ ਪੰਨੂ 'ਚ ਕੋਈ ਫਰਕ ਨਹੀਂਗਾ। ਕਿਉਂ? ਕਿਉਂਕਿ ਅੱਗੇ ਉੱਥੋਂ ਫੰਡ ਲੈਣਾ ਚਾਹੁੰਦਾ ਏ, ਪੈਸਾ ਧੇਲਾ ਹੈ ਨਹੀਂਗਾ। ਤੇ ਇਹੀ ਲੋਕ ਸਭ ਤੋਂ ਵੱਧ ਰਾਹੁਲ ਗਾਂਧੀ ਦਾ ਵਿਰੋਧ ਕਰਦੇ ਸੀ। ਰਾਹੁਲ ਗਾਂਧੀ ਤਾਂ ਮਤਲਬ ਉਹਨੂੰ ਉਹਨੂੰ ਹੁਣ ਪੰਜਾਬ ਨਾਲ ਪਿਆਰ ਨਹੀਂਗਾ। ਉਹ ਸਿੱਖਾਂ ਨੂੰ ਜਾਣ ਬੁੱਝ ਕੇ ਵੀ ਇਹਨਾਂ ਤੇ ਅੱਗ ਲਾਓ, ਸਿੱਖਾਂ ਨੂੰ ਦੁਬਾਰਾ ਅੱਤਵਾਦੀ ਬਣਾਓ, ਸਿੱਖਾਂ ਨੂੰ ਦੁਬਾਰਾ ਦੇਸ਼ ਦੇ ਉਲਟ ਲੜਾਉਣ ਦੀ ਗੱਲ ਕਰੋ। ਇਹ ਸਿੱਧੇ ਨੇ, ਇਹ ਭਾਵੁਕ ਨੇ, ਇਹਨਾਂ ਨੇ ਕਿਸੇ ਨਾ ਕਿਸੇ ਗੱਲ 'ਚ ਆ ਕੇ ਲੜ ਜਾਣਾ ਹੈ। ਆਪਾਂ ਮੋਦੀ ਦੇ ਪਿੱਛੋਂ ਰਾਜ ਭਾਗ ਸਾਂਭਣ ਦੀਆਂ ਪਿੱਛੋਂ ਚਾਲਾਂ ਬਣਾਈਏ। ਆਹ ਆਹ ਚਾਲ ਆ ਉਹਦੀ ਵੀ ਜਿਹੜੇ ਸਿੱਖ ਨੇ ਹਮੇਸ਼ਾ ਜਾਂ ਪੰਜਾਬੀ ਨੇ ਉਹ ਮੂਹਰੇ ਹੋ ਕੇ ਲੜੇ ਨੇ, ਇਹ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਵੀ ਇਹਨਾਂ ਨੂੰ ਆਪਸ ਵਿੱਚ ਲੜਾਈਏ ਮਰਾਈਏ। ਜਿਵੇਂ ਪਹਿਲਾਂ ਇਹਨਾਂ ਨੇ ਹੀ ਜਦੋਂ ਮੇਰੇ ਸਰਦਾਰ ਬੇਅੰਤ ਸਿੰਘ ਜੀ ਦਾਦਾ ਜੀ ਨੇ ਅਮਨ ਸ਼ਾਂਤੀ ਕੀਤੀ, ਇਹਨਾਂ ਨੇ ਹੀ ਅੱਗ ਲਾਈ ਸੀ ਪੰਜਾਬ 'ਚ। ਉਦੋਂ ਜਿਹੜਾ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਬਲਿਆ ਪੰਜਾਬ, ਉਹ ਬਾਲਣ ਵਾਲਾ ਕੌਣ ਸੀ? ਇਹੀ ਗਾਂਧੀ ਪਰਿਵਾਰ। ਉਹੀ ਗਾਂਧੀ ਪਰਿਵਾਰ ਹੁਣ ਫੇਰ ਸਿੱਖਾਂ ਤੋਂ ਅੱਗ ਲਵਾ ਕੇ ਸਾਨੂੰ ਮਰਾਉਣਾ ਚਾਹੁੰਦਾ ਏ।
ਮੰਤਰੀ ਸਾਹਿਬ, ਇੱਕ ਇੰਪੈਕਟ ਦੇਖਦੇ ਜੀ, ਆ ਜਿਹੜੀਆਂ ਸਟੇਟਸ ਦੇ ਵਿੱਚ ਇਲੈਕਸ਼ਨ ਹੋ ਰਹੀਆਂ, ਇਸ ਸਟੇਟਮੈਂਟ ਦਾ ਇੰਪੈਕਟ ਕੀ ਦੇਖਦੇ ਆ ਜਿੱਥੇ ਇਲੈਕਸ਼ਨ ਹੋ ਰਿਹਾ?
ਨਹੀਂ ਚਲੋ ਉਹ ਤਾਂ ਅਲੱਗ ਗੱਲ ਆ, ਇਹ ਪੱਪੂ ਦਾ ਇੰਪੈਕਟ ਕੀ ਪੈਣਾ ਹੈ? ਖਰੇ ਇਹ ਤਾਂ ਇਹ ਤਾਂ ਲੋਕ ਇਹਨੂੰ ਸਾਰਾ ਸਮਝਦੇ ਆ। ਜਿਹੜਾ ਤੀਜੀ ਵਾਰ ਯਾਰ ਮਤਲਬ ਨੜਿਨਵੇਂ ਤੱਕ ਇਹ ਪਹੁੰਚਿਆ ਏ ਸਾਰਾ। ਨਹੀਂ ਤੁਸੀਂ ਆਪ ਦੇਖੋ, ਸਰਕਾਰਾਂ ਲੋਕ ਪੰਜ ਸਾਲ ਦਸ ਸਾਲ ਬਾਅਦ ਚੇਂਜ ਦੀ ਗੱਲ ਆਉਂਦੀ ਆ, ਆਪਾਂ ਤੀਜੀ ਵਾਰ ਮੋਦੀ ਸਾਹਿਬ ਨੂੰ ਬਣਾਤਾ, ਇਹਦਾ ਮਤਲਬ ਕਿਤੇ ਇੰਪੈਕਟ ਹੈ ਹੀ ਨਹੀਂਗਾ। ਅੱਜ ਮੈਂ ਸਮਝਦਾ ਉਹ 'ਚ ਕੋਈ ਸ਼ੱਕ ਨਹੀਂ, ਅੱਜ ਉਹ ਆਪੋਜੀਸ਼ਨ ਲੀਡਰ ਬਣ ਗਿਆ, ਕਿਉਂਕਿ ਜੇ ਇਹਨਾਂ ਦੀਆਂ ਤਿੰਨੋਂ ਵਾਰ ਦੀਆਂ ਮਿਲਾ ਲਓ ਤਾਂ ਇਹ ਦੋ ਸੌ ਨਹੀਂ ਟੱਪਦੇ।
ਇਸ ਕਰਕੇ ਇਹਨਾਂ ਦਾ ਕੋਈ ਇਹਨਾਂ ਦਾ ਕੋਈ ਦੀਨ ਮਜ਼ਹਬ ਹੈ? ਚਾਰ ਦਿਨ ਪਹਿਲਾਂ ਕਹਿੰਦੇ ਸੀ ਆਮ ਆਦਮੀ ਨਾਲ ਅਸੀਂ ਸਮਝੌਤਾ ਕਰਨਾ, ਫਿਰ ਕਰ ਲਿਆ। ਫਿਰ ਹੁਣ ਦੋ ਦਿਨ ਪਹਿਲਾਂ ਫਿਰ ਕਹਿੰਦੇ ਅਸੀਂ ਹਰਿਆਣੇ 'ਚ ਕਰਨਾ। ਉਹ ਕਹਿ ਕੇ ਜਹਾਜ਼ ਚੜ੍ਹ ਗਿਆ, ਪਿੱਛੋਂ ਇੱਕ ਦੂਜੇ ਦੀਆਂ ਸੀਟਾਂ ਅਨਾਉਂਸ ਕਰੀ ਜਾਂਦੇ ਆ। ਇਹਨਾਂ ਦਾ ਕੋਈ ਮਤਲਬ ਕਿਤੇ ਵੀ ਕੋਈ ਸਟੈਂਡ ਨਹੀਂਗਾ। ਸਿਰਫ ਇਹ ਇਹ ਕਾਹਲਾ ਹੋਇਆ ਪਿਆ ਵੀ ਕਦ ਮੈਂ ਜਾ ਕੇ ਕੁਰਸੀ ਤੇ ਬਹਿ ਜਾਵਾਂ, ਬਸ ਹੋਰ ਉਹਦੀ ਕੋਈ ਨਹੀਂ। ਉਹ ਕਾਹਲਾਪਣ, ਉਹ ਅੱਛ ਵੀ ਉਹਦੀ ਉਹਦੀ ਦੁਖਦੀ ਆ, ਰੋਈ ਜਾਂਦਾ ਰੋਈ ਜਾਂਦਾ, ਮਤਲਬ ਹੁਣ ਚੀਕਾਂ ਹੀ ਨਹੀਂ ਮਾਰਦਾ। ਨਹੀਂ, ਹੁਣ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਇਹਨੂੰ ਪ੍ਰਸਿੱਧੀ ਮਿਲ ਜਾਂਦੀ ਆ, ਉੱਥੇ ਜਾ ਕੇ ਕਈ ਜਗ੍ਹਾ ਇਹਦੀ ਖਬਰ ਛਪ ਜਾਂਦੀ ਆ। ਉਨੀ ਗੱਲ ਆ, ਹੋਰ ਹੋਰ ਤਾਂ ਉਹਦੀ ਉਹਦੀ ਕੋਈ ਗੱਲ ਹੈ ਨਹੀਂ ਕਿ ਮੈਨੂੰ ਦੱਸੋ।
Tarn Taran Punjab state power corporation limited ਦਫ਼ਤਰ ਗੇਟ ਅੱਗੇ ਬਿਜਲੀ ਬੋਰਡ ਕਰਮਚਾਰੀਆਂ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਦੂਜੇ ਦਿਨ ਰੋਸ ਪ੍ਰਦਰਸ਼ਨ ਅਤੇ ਭਾਰੀ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਧਰਨਾ ਦੇ ਰਹੇ ਆਗੂ ਗੁਰਭੇਜ ਸਿੰਘ ਨੇ ਦੱਸਿਆ ਕਿ ਸਾਡੀਆਂ ਹੱਕੀ ਮੰਗਾਂ ਪਿਛਲੇ ਲੰਮੇ ਸਮੇਂ ਮੌਜੂਦਾ ਸਰਕਾਰ ਅਤੇ ਕੈਬਨਿਟ ਮੰਤਰੀ ਵੱਲੋਂ ਵਾਰ-ਵਾਰ ਮੀਟਿੰਗ ਕਰਨ ਦਾ ਸਮਾਂ ਦੇ ਕੇ ਵਾਧੂ ਸਮਾਂ ਬਰਬਾਦ ਕਰਕੇ ਇੱਕ ਵੀ ਮੰਗ ਪੂਰੀ ਨਹੀਂ ਕੀਤੀ ਗਈ, ਸਗੋਂ ਟਾਲ ਮਟੋਲ ਕਰਨ ਤੋਂ ਸਿਵਾਏ ਕੁਝ ਨਹੀਂ ਕਰ ਰਹੀ।
ਸਾਡੀਆਂ ਬਿਜਲੀ ਮੈਨੇਜਮੈਂਟ, ਬਿਜਲੀ ਮੰਤਰੀ ਔਰ ਸਰਕਾਰ ਦੇ ਨਾਲ ਕਾਫੀ ਜਿਹੜੀਆਂ ਜੁਆਇੰਟ ਫੋਰਮ ਏਕਤਾ ਮੰਚ ਅਤੇ ਜੇਈ ਐਸੋਸੀਏਸ਼ਨ ਨਾਲ ਮੀਟਿੰਗਾਂ ਹੋਈਆਂ ਹੈਗੀਆਂ। ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਮੰਨ ਲਈਆਂ ਗਈਆਂ ਹੈਗੀਆਂ। ਜਾਇਜ਼ ਮੰਗਾਂ ਲਾਗੂ ਕਰਾਉਣ ਲਈ ਜਿਹੜਾ ਵਾ ਇਹ ਸਾਡਾ ਤਿੰਨ ਰੋਜ਼ਾ ਜਿਹੜੀ ਆ ਛੁੱਟੀ ਚੱਲ ਰਹੀ ਆ। ਇਹ ਕਰਕੇ ਇਹ ਸਾਡੇ ਸਾਰੇ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਚੱਲ ਰਹੇ ਨੇ। ਸਾਡੇ ਜਿਹੜਾ ਤਰਨਤਾਰਨ ਸਰਕਲ ਵਾ, ਅੱਸੀ ਬਿਆਸੀ ਪਰਸੈਂਟ ਕੱਲ੍ਹ ਹੋਈ ਆ, ਅੱਜ ਇਸ ਤੋਂ ਵੀ ਉੱਪਰ ਹੋਏਗੀ, ਨੱਬੇ ਪਰਸੈਂਟ ਪਲੱਸ ਹੋਏਗੀ। ਜਿਵੇਂ ਪੰਜਾਬ ਦੇ ਪਝੱਤਰ ਪਰਸੈਂਟ ਤੋਂ ਪਲੱਸ ਜਿਹੜੇ ਮੁਲਾਜ਼ਮ ਆ, ਜਿਹਦੇ ਵਿੱਚ ਅਫਸਰ ਛੱਡ ਕੇ ਬਾਕੀ ਸਮੂਹ ਮੁਲਾਜ਼ਮ ਜਿਹੜੇ ਆ ਇੱਥੇ ਜਿਹੜੇ ਧਰਨੇ ਮੁਜ਼ਾਹਰੇ ਮੰਗਾਂ ਮਨਾਉਣ ਲਈ ਕਰ ਰਹੇ ਆ।
ਕਿੰਨੇ ਦਿਨ ਤੁਹਾਡਾ ਸਟ੍ਰਾਈਕ ਚੱਲੇਗਾ ਜੀ?
ਇਹ ਆ ਜਿਹੜੇ ਸਾਡਾ ਦਸ, ਗਿਆਰਾਂ, ਬਾਰਾਂ ਤਿੰਨ ਦਿਨ ਦਾ ਵਾ, ਹੋ ਸਕਦਾ ਵਾ ਇੱਕ ਅੱਧੀ ਰਾਤ ਅੱਜ ਮੀਟਿੰਗ ਹੁੰਦੀ ਜੁਆਇੰਟ ਫੋਰਮ ਏਕਤਾ ਮੰਚ ਸਾਰੀਆਂ ਧਿਰਾਂ ਦੀ, ਅਤੇ ਇਹ ਅਗਾਂਹ ਵੀ ਵਧਾ ਦਿੱਤਾ ਜਾਵੇ, ਕਿਉਂਕਿ ਜਿਹੜੀ ਮੈਨੇਜਮੈਂਟ ਜਾਂ ਸਰਕਾਰ ਉਹਦੇ ਕੰਨ 'ਤੇ ਜੂੰ ਨਹੀਂ ਸਰਕਦੀ। ਵੱਡੇ ਵੱਡੇ ਵਾਅਦੇ ਕਰਕੇ Bhagwantmaan ਸਰਕਾਰ ਆਈ ਵੀ ਮੁਲਾਜ਼ਮਾਂ ਨੂੰ ਸੜਕਾਂ 'ਤੇ ਰੋਲ ਨਹੀਂ ਦਿੱਤਾ ਜਾਊਗਾ, ਆਹ ਨਹੀਂ ਕਰਨ ਦਿੱਤਾ ਜਾਊਗਾ, ਹਰਿਆ ਪੈਨ ਆਉਂਦਾ ਹੀ ਚੱਲੇਗਾ। ਨਾ ਤਾਂ ਸਾਡੇ ਕੱਚੇ ਮੁਲਾਜ਼ਮ ਪੱਕੇ ਕੀਤੇ ਆ, ਜਿੱਦਾਂ ਸਾਡੇ ਆਰ ਟੀ ਐਮ ਜਾਂ ਓ ਸੀ, ਉਹਨਾਂ ਦੇ ਪੇ ਬੈਂਡ 'ਚ ਬੜਾ ਵੱਡਾ ਫਰਕ ਵਾ। ਆਹ ਸਾਡੇ ਸਾਡੇ ਜਿਹੜੇ ਆ ਸੇਵਾਦਾਰ ਤੋਂ ਐਲ ਡੀ ਸੀ ਬਣਦੇ, ਉਹਨਾਂ ਦੇ ਪੇ ਬੈਂਡ 'ਚ ਜਦੋਂ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਆ, ਬੜਾ ਪਾਰਾ ਵਾ। ਇੱਕ ਪੋਸਟ ਇੱਕ ਬਰਾਬਰ ਇੱਕ ਕੰਮ, ਤਨਖਾਹ ਦੀ ਜਿਹੜੀ ਮੰਗ ਕਰਦੇ ਆ। ਔਰ ਇਹ ਕਰਕੇ ਸਾਡੇ ਪੂਰੇ ਪੰਜਾਬ 'ਚ ਅੱਜ ਵੱਡੇ ਰੋਸ ਪ੍ਰਦਰਸ਼ਨ ਹੋ ਰਹੇ ਆ। ਜੇ ਇਹਨਾਂ ਨੇ ਨਾ ਮੰਗਾਂ ਮੰਨੀਆਂ ਤੇ ਇਹ ਹੋਰ ਅਗਾਂਹ ਵੀ ਵੱਧ ਸਕਦੇ ਆ। ਅਸੀਂ ਪਬਲਿਕ ਨੂੰ ਵੇਖੋ ਖਰਾਬ ਨਹੀਂ ਕਰਨਾ ਚਾਹੁੰਦੇ, ਕਿਉਂਕਿ ਸਾਡਾ ਪਬਲਿਕ ਅਦਾਰਾ ਵਾ, ਐਮਰਜੈਂਸੀ ਸੇਵਾਵਾਂ 'ਚ ਬਿਜਲੀ ਆਉਂਦੀ ਆ। ਪਰ ਇਹ ਜਿਹੜੀ ਸਰਕਾਰ ਜਾਣ ਕੇ ਨਾਲ ਪਬਲਿਕ ਨੂੰ ਹਰਾਸਮੈਂਟ ਕਰ ਰਹੀ ਆ, ਕਿਉਂਕਿ ਸਾਡੀਆਂ ਮੰਗਾਂ ਮੰਨ ਕੇ ਲਾਗੂ ਨਹੀਂ ਕਰ ਰਹੀ ਆ। ਜਿਹੜੀਆਂ ਮੰਗਾਂ ਮੰਨੀਆਂ ਉਹ ਲਾਗੂ ਕੀਤੀਆਂ ਜਾਣ, ਅਤੇ ਅਸੀਂ ਚਾਹੁੰਦੇ ਹਾਂ ਪਬਲਿਕ ਹਰਾਸਮੈਂਟ ਨਾ ਹੋਵੇ। ਬਿਜਲੀ ਤੋਂ ਬਗੈਰ ਕਿਸੇ ਦਾ ਸਰਦਾ ਨਹੀਂ, ਗਰਮੀ ਬੜੀ, ਪਾਣੀ ਦੀ ਲੋੜ ਹੁੰਦੀ ਆ। ਇਸ ਕਰਕੇ ਅਪੀਲ ਕਰਦੇ ਹਾਂ ਔਰ ਚੇਤਾਵਨੀ ਵੀ ਦਿੰਦੇ ਹਾਂ, ਅਤੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਇਹਦਾ ਸਰਕਾਰ ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਖਮਿਆਜਾ ਭੁਗਤਣਾ ਪਏਗਾ।
ਅਮਰੀਕਾ ਦੇ ਸ਼ਹਿਰ ਸ਼ਿਕਾਗੋ ਵਿਖੇ ਇੱਕ ਅਮਰੀਕਾ ਮੂਲ ਦੇ ਇੱਕ ਕਾਲੇ ਵਿਅਕਤੀ ਨੇ ਲਿਕਰ ਸਟੋਰ ਦੇ ਮਾਲਕ ਨੂੰ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ। ਮ੍ਰਿਤਕ ਦੀ ਪਹਿਚਾਣ ਨਵੀਨ ਸਿੰਘ ਦੇ ਰੂਪ ਵਿੱਚ ਹੋਈ ਹੈ। ਨਵੀਨ ਸਿੰਘ ਆਪਣੇ ਪਰਿਵਾਰ ਨਾਲ ਪਿਛਲੇ ਪੈਂਤੀ ਸਾਲ ਤੋਂ ਅਮਰੀਕਾ ਦੇ ਸ਼ਿਕਾਗੋ ਵਿੱਚ ਰਹਿ ਰਿਹਾ ਤੇ ਉਸ ਦੇ ਉੱਥੇ ਆਪਣੇ ਸਟੋਰ ਹਨ। ਬੀਤੀ ਰਾਤ ਅਮਰੀਕਾ ਦੇ ਸਾਢੇ ਦਸ ਕੁ ਵਜੇ ਉਹ ਘਰ ਜਾਣ ਲਈ ਸਟੋਰ ਬੰਦ ਕਰਨ ਦੀ ਤਿਆਰੀ ਕਰ ਰਿਹਾ ਸੀ ਕਿ ਅਮਰੀਕਾ ਮੂਲ ਦਾ ਇੱਕ ਕਾਲਾ ਵਿਅਕਤੀ ਸਮਾਨ ਲੈਣ ਆਇਆ ਤੇ ਕਿਸੇ ਗੱਲ ਨੂੰ ਲੈ ਕੇ ਦੋਹਾਂ ਦਰਮਿਆਨ ਬਹਿਸਬਾਜ਼ੀ ਹੋਈ ਤੇ ਕਾਲੇ ਵਿਅਕਤੀ ਨੇ ਪੰਜਾਬੀ ਵਿਅਕਤੀ ਦੀ ਗੋਲੀਆਂ ਮਾਰ ਦਿੱਤੀਆਂ, ਜਿੱਥੇ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਪੁਲਿਸ ਨੇ ਉਕਤ ਦੋਸ਼ੀ ਕਾਲੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਸਟੋਰ ਨੂੰ ਸੀਲ ਕਰ ਦਿੱਤਾ ਹੈ।
ਜਵਾਈ ਸੀ, ਭਰਾ ਦਾ ਜਵਾਈ ਸੀ।
ਅੱਛਾ।
ਹਾਂਜੀ।
ਕਿੱਦਾਂ ਵਾਪਰੀ ਘਟਨਾ ਇਹ?
ਵਾਪਰੀ ਉਹ ਸਟੋਰ 'ਤੇ ਹੀ ਆ, ਲੀਕਰ ਸਟੋਰ ਸੀ ਤੇ ਉਹ ਸੌਦਾ ਲੈਣ ਆਇਆ ਕਿ ਦਾਰੂ ਦੂਰੂ ਲੈਣ ਵਾਇਆ, ਬਸ ਸਹੀ ਆ, ਮਾੜਾ ਮੋਟਾ ਆਇਆ ਉਹਨਾਂ ਨਾਲ ਵੀ ਇੱਦਾਂ ਕੋਈ ਰੇਟ ਰੂਟ ਤੋਂ ਗੱਲ ਵੀ ਨਹੀਂ। ਤੇ ਉੱਪਰ ਉਹਨਾਂ ਨੇ ਆਖਿਆ, ਭਾਈ ਜੇ ਤੈਨੂੰ ਵਾਰਾ ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਲੈ, ਸਾਡੇ ਤੇ ਰੇਟ ਫਿਕਸ ਨੇ, ਨਾਲੇ ਇਹੀ ਕਿਹੜਾ ਨਵਾਂ ਕੰਮ ਕਰਨੇ, ਪੁਰਾਣਾ ਸਟੋਰ ਸਾਡਾ ਅੱਜ ਤੇ ਨਹੀਂ ਹੈਗਾ। ਮਾੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ। ਮੁੜ ਕੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ 'ਤੇ।
ਮੁੰਡਾ ਕਿੱਥੇ ਸੀ?
ਮੁੰਡਾ ਨਾਲ ਦੇ ਸਟੋਰ 'ਤੇ ਸੀ, ਆਪਣਾ ਸਟੋਰ ਸੀ ਇਹਨਾਂ ਦੇ, ਆਪਣੇ ਸਟੋਰ ਸੀ। ਜਦੋਂ ਫੋਨ 'ਤੇ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ। ਉਹਨੇ ਚੱਕ ਕੇ ਦੇਖਿਆ ਤੇ ਬਸ ਉਹਦੀ ਬਾਹਾਂ ਦੇ ਵਿੱਚ ਹੀ ਦਮ ਤੋੜ ਤੇ। ਇੰਨੇ ਕਰਦੇ ਨੇ ਪੁਲਿਸ ਆ ਗਈ।
ਕਿੰਨੇ ਚਿਰ ਤੋਂ ਹੂੰ ਕਿੰਨੇ ਚਿਰ ਤੋਂ ਉੱਥੇ ਰਹਿ ਰਹੇ ਸੀ?
ਉੱਥੇ ਤਕਰੀਬਨ ਕੋਈ ਬੱਤੀ ਤੇਤੀ ਚੌਂਤੀ ਸਾਲ ਹੋ ਗਏ ਸੀ, ਇੰਨੇ ਕੁ ਸਾਰੇ ਲਗਭਗ ਹੋ ਗਏ।
ਠੀਕ ਆ।
ਤੇ ਉਹਨਾਂ ਨੇ ਇੱਥੇ ਕਾਰੋਬਾਰ ਆਪਣੇ ਖੋਲ੍ਹਣਾ ਸੀ, ਸੋਲਾਂ ਤਰੀਕ ਨੂੰ ਬੇਟੀ ਨੇ ਆਉਣਾ ਸੀ। ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਫਿਰ ਇੱਕ ਜ਼ਮੀਨ ਲਈ ਸੀ, ਉਹਦਾ ਬਿਆਨ ਬਿਆਨਾ ਬੁਨਾ ਕੀਤਾ ਸੀ ਤੇ ਇੱਥੇ ਆਪਣੇ ਕਾਰੋਬਾਰ ਖੋਲ੍ਹਣਾ ਸੀ। ਹੁਣ ਲਗਭਗ ਸਾਲ ਇੱਥੇ ਰਹਿਣਾ ਸੀ। ਚਲੋ ਮੈਨੂੰ ਕਹਿਣ ਲੱਗਾ, ਚਾਚਾ ਜੀ ਅਸੀਂ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਨਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ, ਮੁੰਡੇ ਹੈਗੇ ਨੇ, ਕੰਮ ਕਰਦੇ ਨੇ, ਤੇ ਹੁਣ ਬੜਾ ਹੋ ਗਿਆ, ਇੱਥੇ ਹੀ ਆਪਾਂ ਕਾਰੋਬਾਰ ਖੋਲ੍ਹ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਉਣਾ।
ਤੇ ਤੁਹਾਡੀ ਗੱਲਬਾਤ ਹੋਈ ਫੋਨ 'ਤੇ, ਪੁਲਿਸ ਨੇ ਕੀ ਕਾਰਵਾਈ ਕੀਤੀ ਉੱਥੇ?
ਉਹ ਪੁਲਿਸ ਨੇ ਪੁਲਿਸ ਨੇ ਉਦੋਂ ਹੀ ਸਟੋਰ ਬੰਦ ਕਰਕੇ ਉਹਨਾਂ ਨੇ ਸੀਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਾਲੇ ਤੱਕ ਉਹਨਾਂ ਨੇ। ਤੇ ਹੁਣ ਸਾਡੇ ਪਰਿਵਾਰ ਗਿਆ ਇੱਥੋਂ, ਭਾਜੀ ਦਾ ਭਾਈ ਵੀ ਗਿਆ, ਪਰਿਵਾਰ ਵੀ ਗਿਆ। ਪਹਿਲਾਂ ਬੇਟੀ ਇਕੱਲੀ ਸੀ ਉੱਥੇ, ਫੈਮਿਲੀ ਸੀ ਨਾਲ, ਤੇ ਹੁਣ ਇਹ ਗਏ ਨੇ। ਹੁਣ ਉੱਥੇ ਰਾਤ ਪਈ, ਹੁਣ ਸਵੇਰੇ ਸਾਰੀ ਕਾਰਵਾਈ ਕਰਨਗੇ।
ਦੋਸ਼ੀ ਕਾਬੂ ਕਰ ਲਿਆ ਪੁਲਿਸ ਨੇ?
ਦੋਸ਼ੀ ਕਾਬੂ ਹੋ ਗਿਆ, ਮਿਲ ਗਿਆ ਗਾ। ਉਹ ਜਦੋਂ ਦੇਖਿਆ ਨਾ ਉਹਨਾਂ ਨੂੰ, ਉਹ ਅੱਗੇ ਵੀ ਆਉਂਦਾ ਜਾਂਦਾ ਸੀ ਉਸ ਸਟੋਰ 'ਤੇ।
ਅੱਛਾ ਅੱਛਾ, ਪਹਿਲਾਂ ਪਹਿਲਾਂ ਵੀ ਆਉਂਦਾ ਜਾਂਦਾ?
ਜਾਣ ਪਹਿਲਾਂ ਵੀ ਆਉਂਦਾ ਜਾਂਦਾ ਸੀ ਸਟੋਰ 'ਤੇ। ਬਸ ਗੱਲ ਮਾੜੀ ਜਿਹੀ ਗੱਲ ਤੋਂ ਬਹਿਸ ਸਹੀ ਆਇਆ, ਉਹਨੇ ਕਿਹਾ ਵੀ ਤੂੰ ਭਾਈ ਤੈਨੂੰ ਵਾਰਾ ਖਾਂਦਾ ਤਾਂ ਲੈ ਲੈ ਤੇ ਅਸੀਂ ਸਾਡੇ ਤੇ ਰੇਟ ਇਹੋ ਹੀ ਨੇ। ਤੇ ਬਸ ਇੱਥੋਂ ਹੀ ਉਹਨੇ ਚੱਕ ਕੇ ਗੋਲੀ ਮਾਰਤੀ ਉਹਨੂੰ। ਹੋਰ ਵੀ ਕਸਟਮਰ ਲਾਗੇ ਹੈਗੇ ਸੀਗੇ, ਉਹਨਾਂ ਰੌਲਾ ਰੂਲਾ ਪਾਇਆ, ਉਸੇ ਵੇਲੇ ਪੁਲਿਸ ਨੂੰ ਕਾਲ ਕੀਤੀ, ਪੁਲਿਸ ਦੋਵਾਂ ਮਿੰਟਾਂ 'ਚ ਪੁਲਿਸ ਆ ਗਈ। ਜਦੋਂ ਸਾਡਾ ਮੁੰਡਾ ਗਿਆ ਉੱਥੇ ਜਾਂਦਿਆਂ ਨੂੰ ਬਸ ਉਹ ਡਿੱਗਾ ਪਿਆ ਸੀ। ਪੁਲਿਸ ਨੇ ਫਿਰ ਸਭ
ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ?
ਹਾਲੇ ਤੱਕ ਕੋਈ ਨਹੀਂ, ਕੁਛ ਨਹੀਂ ਆਇਆ। ਉਹਨਾਂ ਨੇ ਸਾਰਾ ਕੁਛ ਪੁਲਿਸ ਨੇ ਆਪਣੇ ਕੰਟਰੋਲ 'ਚ ਕੀਤਾ। ਉਹਨਾਂ ਨੇ ਪੁੱਛ ਗਿੱਛ ਕਰਕੇ ਫਿਰ ਅਗਾਂਹ ਅਗਲੀ ਕਾਰਵਾਈ ਕਰਨੀ। ਬਾਡੀ ਬੂਡੀ ਦਿੱਤੀ ਨਹੀਂ ਹਾਲੇ ਤੱਕ।
ਹੁਣ ਜਾਣਗੇ, ਸਵੇਰੇ ਦਿਨ ਚੜ੍ਹੇਗਾ, ਇਸ ਵੇਲੇ ਰਾਤ ਹੈ ਉੱਥੇ, ਸਵੇਰੇ ਦਿਨ ਚੜ੍ਹੇਗਾ। ਤੇ ਮੈਂ ਹੁਣ ਮੁੰਡੇ ਨਾਲ ਗੱਲ ਕੀਤੀ ਹੈ, ਕਹਿੰਦੇ ਵੀ ਸਵੇਰੇ ਦਿਨ ਚੜ੍ਹਦਾ ਤੇ ਫਿਰ ਅਸੀਂ ਕਰਦੇ ਹਾਂ ਕਾਰਵਾਈ, ਪੁੱਛਦੇ ਹਾਂ, ਪੁਲਿਸ ਨੂੰ ਮਿਲਦੇ ਹਾਂ। ਹਾਂਜੀ।
ਦੇਖੋ ਪੰਜਾਬ ਦੇ ਸਮਰਾਲਾ ਇੱਕ ਸ਼ਹਿਰ ਦਾ ਅਜਿਹਾ ਬੱਸ ਅੱਡਾ ਜਿੱਥੇ ਬੱਸਾਂ ਤਾਂ ਨਹੀਂ ਆਉਂਦੀਆਂ, ਬੱਕਰੀਆਂ ਬਹੁਤ ਰਹਿੰਦੀਆਂ। ਕਰੋੜਾਂ ਦੀ ਲਾਗਤ ਨਾਲ ਬਣਾਇਆ ਗਿਆ ਇਹ ਬੱਸ ਅੱਡਾ ਪਿਛਲੇ ਕਈ ਸਾਲਾਂ ਤੋਂ ਉਡੀਕਾਂ ਕਰ ਰਿਹਾ ਹੈ ਬੱਸਾਂ ਦੀਆਂ, ਕਿਉਂਕਿ ਆਉਣ ਲੱਗੀਆਂ ਬੱਸਾਂ ਇਸ ਅੱਡੇ ਵਿੱਚ। ਇਹ ਬੱਸ ਅੱਡਾ ਸਾਲ ਉੱਨੀ ਸੌ ਨੱਬੇ ਵਿੱਚ ਢਾਈ ਤੋਂ ਤਿੰਨ ਏਕੜ ਜ਼ਮੀਨ ਦੇ ਵਿੱਚ ਬਣਾਇਆ ਗਿਆ ਸੀ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਲਾਲਾ ਮੰਗਤ ਰਾਏ ਵੱਲੋਂ ਇਸ ਨੂੰ ਦੁਬਾਰਾ ਲੱਖਾਂ ਰੁਪਏ ਖਰਚ ਕਰ ਬਣਾਇਆ ਗਿਆ, ਪਰ ਫਿਰ ਵੀ ਇਹ ਨਹੀਂ ਚੱਲ ਸਕਿਆ।
ਦੇਖੋ ਜੀ, ਉਹ ਬਣਾਇਆ ਆਪਾਂ ਤਾਂ ਹੀ ਸੀ ਚਲਾਉਣ ਵਾਸਤੇ। ਦੇਖੋ, ਜੇ ਰੁਪਈਆ ਲੱਗਿਆ ਉਹਦੇ ਉੱਪਰ, ਲੱਖਾਂ ਰੁਪਈਆ ਲੱਗਿਆ, ਤਾਂ ਆਪਾਂ ਸਾਰਾ ਇਹ ਜਾਣਦੇ ਹਾਂ ਵੀ ਉਹਨੂੰ ਛੇਤੀ ਛੇਤੀ ਚਲਾਉਣਾ ਵੀ ਬਣਦਾ, ਕਿਉਂਕਿ ਜਿੱਥੇ ਲੱਖਾਂ ਰੁਪਈਆ ਅਸੀਂ ਉਹਦੇ ਉੱਪਰ ਲਾਇਆ, ਉੱਥੇ ਲੱਖਾਂ ਰੁਪਏ ਦੀ ਆਮਦਨ ਵੀ ਸਾਨੂੰ ਸਾਲ ਦੀ ਆਉਣੀ ਆ, ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਣਾ ਅਤੇ ਇਹ ਛੇਤੀ ਛੇਤੀ ਚਲਾਉਣਾ ਬਣਦਾ। ਪਰ ਜੋ ਹਾਲਾਤ ਬਣੇ ਤੁਸੀਂ ਸਾਰੇ ਜਾਣਦੇ ਹੋ, ਉੱਥੇ ਅੱਜ ਇੰਨੀ ਮਾੜੀ ਹਾਲਤ ਆ, ਉੱਥੇ ਅਵਾਰਾ ਪਸ਼ੂ ਫਿਰਦੇ ਨੇ ਅਤੇ ਲੇਬਰ ਬੈਠੀ ਆ, ਪਤਾ ਨਹੀਂ ਕਿਹਦੀ ਬੈਠੀ ਆ। ਉਹ ਸਾਰਾ ਦੇਖ ਕੇ ਦੁੱਖ ਹੁੰਦਾ ਵੀ ਜੇ ਇੰਨਾ ਰੁਪਈਆ ਲਾਇਆ ਉਹਦੇ ਉੱਪਰ ਤਾਂ ਚਲਾਇਆ ਕਿਉਂ ਨਹੀਂ? ਜੇ ਚਲਾਉਣਾ ਨਹੀਂ ਸੀਗਾ ਫਿਰ ਇੰਨਾ ਰੁਪਈਆ ਲਾਇਆ ਕਾਹਤੇ?
ਦੇਖੋ ਜੀ, ਇਹ ਸ਼ਹਿਰ ਦੀ ਇੱਕ ਪ੍ਰਾਈਮ ਲੈਂਡ ਆ ਜਿਹਨੂੰ ਨਵੇਂ ਬੱਸ ਸਟੈਂਡ ਦੇ ਤੌਰ 'ਤੇ ਸਰਕਾਰ ਨੇ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ, ਇਨਫਰਾਸਟਰਕਚਰ ਵੀ ਦਿੱਤਾ, ਦੁਕਾਨਾਂ ਵਗੈਰਾ ਬਣਾਈਆਂ, ਪਰ ਸਿੱਧੇ ਸਿੱਧੇ ਤੌਰ 'ਤੇ ਸਮਰਾਲੇ ਸ਼ਹਿਰ ਦੇ ਲੀਡਰਾਂ ਦੀ ਨਲਾਇਕੀ ਕਰਕੇ, ਪ੍ਰਸ਼ਾਸਨ ਦੀ ਨਲਾਇਕੀ ਕਰਕੇ ਅੱਜ ਇਹ ਇੱਕ ਖੰਡਰ ਅਤੇ ਆਮ ਜਿਵੇਂ ਟੱਪਰੀਵਾਸ ਲੋਕਾਂ ਦੀ ਰਿਹਾਇਸ਼, ਲੇਬਰ ਵਗੈਰਾ, ਡੰਗਰਾਂ ਦੇ ਲਈ, ਅਵਾਰਾ ਪਸ਼ੂਆਂ ਦੇ ਲਈ ਇੱਕ ਅੱਡੇ ਤੋਂ ਵੱਧ ਕੁਝ ਨਹੀਂ ਰਹਿ ਗਿਆ ਅਤੇ ਬਿਲਡਿੰਗ ਖੰਡਰ ਹੋ ਚੁੱਕੀ ਆ। ਆਹ ਦੁਕਾਨਾਂ ਦੇ ਜਿੰਨੇ ਵੀ ਜਿਨ੍ਹਾਂ ਤੋਂ ਸ਼ਹਿਰ ਦੀ ਨਗਰ ਕੌਂਸਲ ਨੂੰ ਵਧੀਆ ਆਮਦਨ ਹੋਣੀ ਸੀ, ਸ਼ਹਿਰ ਦੀ ਇੱਕ ਡਿਵੈਲਪਮੈਂਟ ਹੋਣੀ ਸੀ, ਲੋਕਾਂ ਨੂੰ ਰੁਜ਼ਗਾਰ ਮਿਲਣੇ ਸੀ, ਉਹ ਸਾਰੇ ਹੀ ਅੱਜ ਇੱਕ ਖੰਡਰ ਤੋਂ ਵੱਧ ਹੋਰ ਕੁਛ ਨਹੀਂ ਹੈਗਾ। ਸੋ ਬੜੀ ਮੰਦਭਾਗੀ ਗੱਲ ਹੈ ਅਤੇ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ।
ਸਰਕਾਰ ਦਾ ਇਹ ਵੀ ਗੱਲ ਕਹਿਣਾ ਹੈ ਕਿ ਸਾਡੇ ਕੋਲ ਤੱਕ ਨਗਰ ਕੌਂਸਲ ਪਹੁੰਚ ਨਹੀਂ ਕਰਦੀ।
ਦੇਖੋ, ਇਹ ਆਪਣੇ ਆਪ ਦੇ ਵਿੱਚ ਇੱਕ ਤਰਾਸਦੀ ਅਤੇ ਹਾਸੋਹੀਣੀ ਦੋਨੇ ਤਰ੍ਹਾਂ ਦੀ ਸਟੇਟਮੈਂਟ। ਜਿਹੜੇ ਲੋਕਾਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਆਪਣੀ ਜਵਾਬਦੇਹੀ ਆਪ ਤੈਅ ਕਰਨੀ ਪੈਣੀ ਹੈ, ਇਹ ਕੋਈ ਤਰੀਕਾ ਨਹੀਂ ਹੈਗਾ। ਨੁਮਾਇੰਦਿਆਂ ਦੇ ਕੋਲ ਲੋਕਾਂ ਨੇ ਜਾਣਾ ਹੁੰਦਾ ਕਿਸੇ ਇਹੋ ਜਿਹੀ ਗੱਲ ਦੇ ਲਈ ਧਿਆਨ 'ਚ ਲਿਆਉਣੀ ਜਿਹੜੀ ਆਮ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਆ ਰਹੀ। ਮਤਲਬ ਕੋਈ ਕਿਸੇ ਮੰਨ ਲਓ ਕੋਈ ਜੁਰਮ ਹੋ ਰਿਹਾ, ਕੋਈ ਲੁਕਮਾ ਛਿਪਮਾ ਹੋ ਰਿਹਾ, ਉਹੋ ਜਿਹੀਆਂ ਚੀਜ਼ਾਂ ਦੇ ਲਈ ਤਾਂ ਲੋਕ ਜਾਣ ਨੁਮਾਇੰਦਿਆਂ ਕੋਲ। ਇਹਦਾ ਦਿਨ ਦਿਹਾੜੇ ਚਿੱਟੇ ਚਾਨਣ ਦੇ ਵਿੱਚ ਸ਼ਹਿਰ ਦੇ ਵਿੱਚ ਪ੍ਰਾਪਰਟੀ ਪਈ ਆ, ਨਵੇਂ ਬੱਸ ਸਟੈਂਡ ਦਾ ਸਭ ਨੂੰ ਪਤਾ ਆਹ। ਮੌਜੂਦਾ ਸਰਕਾਰ ਦੇ ਨੁਮਾਇੰਦੇ ਇਲੈਕਸ਼ਨ ਦੇ ਟਾਈਮ ਦੇ ਵਿੱਚ ਜਦੋਂ ਵੀ ਕਦੇ ਚੋਣ ਦੀਆਂ ਡਿਬੇਟਸ ਹੁੰਦੀਆਂ ਸੀ, ਇਸ ਇਸ਼ੂ ਨੂੰ ਲੈ ਕੇ ਇਲੈਕਸ਼ਨ ਲੜੀ ਹੈ। ਇਸ ਇਸ਼ੂ 'ਤੇ ਅਸੀਂ ਉਦੋਂ ਵੀ ਬਹੁਤ ਵਾਰੀ ਇਸ ਇਸ਼ੂ ਨੂੰ ਰੀਜ਼ ਰੇਜ਼ ਕੀਤਾ ਕਿ ਇਹ ਬਹੁਤ ਮਾੜੀ ਹਾਲਤ ਦੇ ਵਿੱਚ ਆ, ਔਰ ਅੱਜ ਢਾਈ ਤਿੰਨ ਸਾਲ ਦੇ ਸਮਾਂ ਬੀਤਣ ਤੋਂ ਬਾਅਦ ਵੀ, ਈਵਨ ਕਿ ਮੇਰੇ ਇੱਥੇ ਸਮਰਾਲੇ ਦੇ ਪੱਤਰਕਾਰ ਭਾਈਚਾਰੇ ਨੇ ਵੀ ਕਈ ਵਾਰੀ ਇਹ ਮੁੱਦੇ ਨੂੰ।
ਮਨ ਵਿੱਚ ਜੇਕਰ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਮਿਹਨਤ ਜ਼ਰੂਰ ਰੰਗ ਲੈ ਕੇ ਆਉਂਦੀ ਹੈ। ਉੱਥੇ ਤੁਹਾਨੂੰ ਅੱਜ ਇੱਕ ਮਿਲਾਣ ਜਾ ਰਹੇ ਹਾਂ ਅੰਮ੍ਰਿਤਸਰ ਦੇ ਨਾਲਾ ਹਲਕੇ ਦੇ ਪਿੰਡ ਮਾਨਾਵਾਲਾ ਵਿਖੇ ਇੱਕ ਨੌਜਵਾਨ, ਜਿਸ ਨੇ ਆਪਣੀ ਬਾਰ੍ਹਵੀਂ ਦੀ ਪੜ੍ਹਾਈ ਪੂਰੀ ਕਰਕੇ ਵਿਦੇਸ਼ ਜਾਣ ਦਾ ਸੋਚਿਆ, ਕਿਉਂਕਿ ਉਸਦੇ ਜਿੰਨੇ ਵੀ ਯਾਰ ਦੋਸਤ ਸਨ ਉਸ ਨਾਲ ਪੜ੍ਹਦੇ ਸਨ ਤੇ ਸਾਰੇ ਵਿਦੇਸ਼ਾਂ ਦਾ ਰੁਖ ਕਰ ਰਹੇ ਸਨ। ਉੱਥੇ ਉਸਨੇ ਵੀ ਆਈਲੈਟਸ ਦੇ ਪੇਪਰ ਦਿੱਤੇ, ਚੰਗੇ ਨੰਬਰ ਵੀ ਲਏ, ਪਰ ਉਸਦੇ ਪਿਤਾ ਜੋ ਫੌਜ ਵਿੱਚ ਨੌਕਰੀ ਕਰਕੇ ਆਏ ਸਨ, ਉਸਦਾ ਸੁਪਨਾ ਸੀ ਕਿ ਉਹਨਾਂ ਦਾ ਬੇਟਾ ਵੀ ਵੱਡਾ ਹੋ ਕੇ ਫੌਜੀ ਬਣੇ ਤੇ ਨੌਜਵਾਨ ਦੇ ਮਨ ਵਿੱਚ ਆਇਆ ਕਿ ਮੈਂ ਵੀ ਇੱਕ ਵਾਰ ਆਪਣੇ ਪਿਤਾ ਦਾ ਜਿਹੜਾ ਸੁਪਨਾ ਪੂਰਾ ਕਰਾਂ ਤੇ ਉਸਨੇ ਫੌਜ ਦੀ ਭਰਤੀ ਵਿੱਚ ਭਾਗ ਲਿਆ ਤੇ ਅੱਜ ਉਹ ਲੈਫਟੀਨੈਂਟ ਬਣ ਗਏ ਤੇ ਆਪਣੇ ਪਿੰਡ ਪੁੱਜਾ ਤੇ ਪਿੰਡ ਵਾਲਿਆਂ ਨੇ ਉਸਦਾ ਭਰਵਾਂ ਸਵਾਗਤ ਕੀਤਾ।
ਮੇਰਾ ਨਾਮ ਲੈਫਟੀਨੈਂਟ ਮਨਿੰਦਰਪਾਲ ਸਿੰਘ ਹੈ ਜੀ। ਮੇਰਾ ਪਾਪਾ ਦਾ ਨਾਮ ਸਰਦਾਰ ਤੀਰਥ ਤੀਰਥ ਸਿੰਘ ਹੈ। ਮੈਂ ਅੱਜ ਤੋਂ ਗਿਆਰਾਂ ਮਹੀਨੇ ਪਹਿਲਾਂ ਐਸਐਸਬੀ ਦੇ ਕੇ ਭਰਤੀ ਹੋਇਆ ਸੀ ਓਟੀਏ ਚੇਨਈ 'ਚ, ਅਫਸਰ ਟ੍ਰੇਨਿੰਗ ਅਕੈਡਮੀ 'ਚ। ਗਿਆਰਾਂ ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ ਦੋ ਦਿਨ ਪਹਿਲਾਂ, ਯਾਨੀ ਕਿ ਸੱਤ ਸਤੰਬਰ ਨੂੰ ਪਾਸਿੰਗ ਆਊਟ ਪਰੇਡ ਹੋਈ ਹੈ, ਜਿਹਦੇ ਵਿੱਚ ਮੈਨੂੰ ਲੈਫਟੀਨੈਂਟ ਦੇ ਰੈਂਕ ਲੱਗਾ ਹੈ। ਅਤੇ ਮੇਰਾ ਪਿੰਡ ਇਹੀ ਛੋਟਾ ਜਿਹਾ ਪਿੰਡ ਹੈ ਜੀ, ਮਾਨਾਵਾਲਾ, ਤਹਿਸੀਲ ਅਜਨਾਲਾ, ਅਤੇ ਉੱਥੋਂ ਮੈਂ ਬਿਲੋਂਗ ਕਰਦਾ।
ਅੱਜ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਜੀ ਘਰ ਦੇ ਵਿੱਚ?
ਜੇ ਸ਼ੁਰੂ ਤੋਂ ਦੇਖਿਆ ਜਾਵੇ ਜੀ, ਮੈਂ ਕਾਫੀ ਜਗ੍ਹਾ ਰਿਹਾ, ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ। ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹੋ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਵਧੀਆ ਜਗ੍ਹਾ ਪੜ੍ਹਾਇਆ ਜਾਵੇ। ਖੁਦ ਫੌਜ 'ਚ ਸੀ ਅਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜ੍ਹਾਇਆ, ਜੋ ਕਿ ਉੱਥੇ ਹੋਸਟਲ ਹੈ। ਮੈਂ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਹੋਸਟਲ 'ਚ ਹੀ ਪੜ੍ਹਿਆ ਜੀ। ਉਦੋਂ ਹੀ ਘਰ ਤੋਂ ਘਰ ਪਰਿਵਾਰ ਤੋਂ ਦੂਰ ਹੀ ਸੀ। ਉਸ ਤੋਂ ਬਾਅਦ ਬਾਰ੍ਹਵੀਂ ਕਰਨ ਤੋਂ ਬਾਅਦ ਇਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ, ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਦੇ ਦਿਖਾਏ ਹੋਏ ਰਸਤੇ 'ਤੇ ਅਫਸਰ ਬਣ ਕੇ ਫੌਜ 'ਚ ਜਾਵਾਂ। ਤਾਂ ਬਾਹਰ ਦਾ ਹਾਲਾਂਕਿ ਆਈਲੈਟਸ ਕੀਤੀ ਸੀ ਮੈਂ, ਬਟ ਆਈਲੈਟਸ ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਜਾਣਾ ਚਾਹੁੰਦਾ।
ਮਨਿੰਦਰ ਭਾਜੀ, ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਲੈਫਟੀਨੈਂਟ ਬਣਨ ਵਾਸਤੇ?
ਦੇਖੋ ਜੀ, ਮਿਹਨਤ ਤਾਂ ਸਾਰੇ ਹਰ ਜਗ੍ਹਾ ਕਰ ਹੀ ਰਹੇ ਨੇ। ਜਿਹੜਾ ਬਾਹਰ ਜਾ ਰਿਹਾ ਉਹ ਵੀ ਕਰ ਰਿਹਾ, ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ। ਬਟ ਮਿਹਨਤ ਕਰਨ ਵਾਸਤੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮੁਕਾਮ ਚੁਣ ਲਿਆ, ਉੱਥੇ ਤੱਕ ਪਹੁੰਚਣਾ ਹੈ, ਬਸ ਉਹ ਚੱਲਦੇ ਜਾਣਾ ਹੈ। ਮਿਹਨਤ ਔਕੜਾਂ ਹਰ ਇੱਕ ਰਸਤੇ 'ਚ ਆਉਂਦੀਆਂ ਨੇ। ਬਾਕੀ ਜਿੰਨੇ ਵੀ ਫੌਜੀ ਮੇਰੇ ਇੱਥੇ ਭਰਾ ਬੈਠੇ ਨੇ ਜਾਂ ਮੇਰੇ ਬਜ਼ੁਰਗ ਬੈਠੇ ਨੇ, ਉਹਨਾਂ ਨੂੰ ਪਤਾ ਹੈ ਕਿੰਨੀ ਮਿਹਨਤ ਹੁੰਦੀ ਹੈ ਫੌਜ 'ਚ। ਤਾਂ ਮਿਹਨਤ ਨੂੰ ਮੈਂ ਕਹਾਂ ਕਿ ਮੈਂ ਵੱਧ ਕੀਤੀ ਹੈ ਕਿ ਹੋਰ ਨੇ ਘੱਟ ਕੀਤੀ ਹੈ, ਉਹ ਤਾਂ I think ਸਹੀ ਨਹੀਂ ਹੋਏਗਾ।
ਅੱਜ ਪਿੰਡ ਭਰਵਾ ਸਵਾਗਤ।
ਪਾਲ ਸਿੰਘ ਦੇ ਲੈਫਟੀਨੈਂਟ ਬਣਨ 'ਤੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ।
ਕੀ ਕਹਿਣਾ ਚਾਹੋਗੇ, ਇਲਾਕੇ ਦਾ ਰੋਸ਼ਨ ਕੀਤਾ ਮੁੰਡੇ ਨੇ, ਕਿੰਨਾ ਕਿ ਮਿਹਨਤਕਸ਼ ਪਰਿਵਾਰ ਆ, ਪਿਤਾ ਜੀ ਕੀ ਕਰਦੇ ਨੇ?
ਇਹਨਾਂ ਦੇ ਪਿਤਾ ਸਾਬਕਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਇਹਦੀ ਤੱਕ ਇਹ ਗਏ ਆ ਜੀ। ਹੋਰ
ਅੱਜ ਕਿੱਦਾਂ ਕਿੱਦਾਂ ਦਾ ਮਾਹੌਲ ਹੈ ਜੀ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਆ ਜੀ। ਇਹਨਾਂ ਦੇ ਲੈਫਟੀਨੈਂਟ ਬਣਨ ਦੀ ਖੁਸ਼ੀ ਦੇ ਵਿੱਚ ਬਹੁਤ ਚਾਅ ਲੋਕਾਂ ਨੂੰ, ਤੁਸੀਂ ਵੇਖ ਰਹੇ ਹੋ, ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਭਾਰੀ ਸੰਗਤ ਆਈ ਹੈ ਜੀ।
ਅੱਗੇ ਤੁਹਾਡੇ।
ਤੀਰਥ ਸਿੰਘ ਹੈ, ਮੈਂ ਇੱਕ ਸਾਬਕਾ ਫੌਜੀ ਹਾਂ। ਮੇਰਾ ਪਿੰਡ ਮਾਨਾਵਾਲਾ, ਡਿਸਟ੍ਰਿਕਟ ਅੰਮ੍ਰਿਤਸਰ ਹੈ, ਤਹਿਸੀਲ ਲੋਪੋਕੇ। ਅੱਜ ਮੇਰਾ ਬੇਟਾ ਲੈਫਟੀਨੈਂਟ ਬਣ ਕੇ ਘਰ ਪਹੁੰਚਿਆ ਹੈ, ਬਹੁਤ ਬਹੁਤ ਖੁਸ਼ੀ ਹੈ। ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਨਿਵਾਸੀਆਂ ਨੇ, ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਬਹੁਤ ਹੀ ਭਰਵਾਂ ਸਵਾਗਤ ਕੀਤਾ।
ਬਹੁਤ ਹੀ ਉਤਸ਼ਾਹ ਦੇ ਨਾਲ ਨਗਰ ਨੇ ਬੱਚੇ ਦਾ ਮਾਣ ਸਤਿਕਾਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਜੂਹ ਤੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ। ਇੱਥੋਂ ਨਹੀਂ, ਏਅਰਪੋਰਟ ਤੋਂ ਜਾ ਕੇ ਵੀ ਬੱਚੇ ਨੂੰ ਸਾਰੇ ਪਤਵੰਤੇ ਸੱਜਣਾਂ ਨੇ, ਸਰਪੰਚ ਸਾਹਿਬ ਨੇ, ਨੰਬਰਦਾਰ ਸਾਹਿਬਾਂ ਨੇ, ਸਾਰਿਆਂ ਨੇ ਸਵਾਗਤ ਮਾਣ ਸਤਿਕਾਰ ਦੇ ਕਰਕੇ ਵਾਪਸ ਲੈ ਕੇ ਆਏ। ਬਹੁਤ ਬਹੁਤ ਹੀ ਖੁਸ਼ੀ ਹੈ, ਖੁਸ਼ੀ ਦਾ ਕੋਈ ਅੰਤ ਲਫ਼ਜ਼ ਨਹੀਂ ਹੈ ਖੁਸ਼ੀ ਨੂੰ ਬਿਆਨ ਬਿਆਨ ਕਰ।
ਧਰਮੀ ਫੌਜੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਨਾਲ ਮੁਲਾਕਾਤ ਕਰਨ ਲਈ ਪੁੱਜੇ। ਇਸ ਮੌਕੇ ਧਰਮੀ ਫੌਜੀਆਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਦੇ ਪੀਏ ਜਸਪਾਲ ਸਿੰਘ ਨਾਲ ਮੁਲਾਕਾਤ ਕੀਤੀ। ਉਹਨਾਂ ਕਿਹਾ ਕਿ ਸਾਨੂੰ ਧਰਮੀ ਫੌਜੀਆਂ ਨੂੰ ਮਾਨਤਾ ਕਿਉਂ ਨਹੀਂ ਦਿੱਤੀ ਜਾ ਰਹੀ, ਜਿਸ ਦੇ ਚੱਲਦੇ ਅਸੀਂ ਅੱਜ ਮੁਲਾਕਾਤ ਕਰਨ ਲਈ ਪੁੱਜੇ ਹਾਂ।
ਔਰ ਅੱਜ ਅਸੀਂ ਸਿੰਘ ਸਾਹਿਬ ਨੂੰ ਮਿਲੇ ਹਾਂ। ਸਿੰਘ ਸਾਹਿਬ ਨੂੰ ਮਿਲਣ ਦਾ ਕਾਰਨ ਇਹ, ਮਿਲੇ ਅਸੀਂ ਬੜੇ ਦੁੱਖ ਦੇ ਨਾਲ ਹਾਂ ਤੇ ਖੁਸ਼ ਹੋ ਕੇ ਅਸੀਂ ਇਸ ਕਰਕੇ ਆਏ ਹਾਂ ਕਿ ਸ਼੍ਰੋਮਣੀ ਕਮੇਟੀ ਨੇ ਇੱਕ ਤੇਈ ਨਵੰਬਰ ਤੇਈ ਅਗਸਤ ਦੋ ਹਜ਼ਾਰ ਇੱਕੀ ਨੂੰ ਮਤਾ ਪਾਇਆ ਸੀ ਕਿ ਧਰਮੀ ਫੌਜੀ ਨੇ, ਕਿ ਸਰ ਜਨਰਲ ਕੋਰਟ ਮਾਰਸ਼ਲ ਤੇ ਸ਼ਹੀਦ ਧਰਮੀ ਫੌਜੀ ਨੇ। ਉਹ ਤੋਂ ਬਾਅਦ ਅਸੀਂ ਮੰਗ ਰੱਖੀ ਤੇ ਪਿਛਲੇ ਸਾਲ ਇੱਕੀ ਜੁਲਾਈ ਦੋ ਹਜ਼ਾਰ ਤੇਈ ਨੂੰ ਸਾਡੀ ਸਬ ਕਮੇਟੀ ਦੀ ਮੀਟਿੰਗ ਹੁੰਦੀ ਆ, ਉਹਦੇ ਵਿੱਚ ਪ੍ਰਧਾਨ ਸਾਹਿਬ ਨੇ ਜਿਹੜੀ ਸ਼੍ਰੋਮਣੀ ਕਮੇਟੀ ਆ ਸਾਨੂੰ ਨਹੀਂ ਧਰਮੀ ਫੌਜੀ ਮੰਨਦੀ। ਫਿਰ ਸਾਡੀ ਦੁਬਾਰਾ ਚੌਵੀ ਅਕਤੂਬਰ ਦੋ ਹਜ਼ਾਰ ਤੇਈ ਨੂੰ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਨਾਲ ਹੁੰਦੀ ਹੈ ਮੀਟਿੰਗ, ਉਹਦੇ ਵਿੱਚ ਉਹਨਾਂ ਨੇ ਸਾਨੂੰ ਮੰਗ ਕੀਤੀ ਹੈ ਤੇ ਉਹਨਾਂ ਨੇ ਫਿਰ ਜਿਹੜਾ ਸਾਨੂੰ ਧਰਮੀ ਫੌਜੀ ਮੰਨਣ ਤੋਂ ਇਨਕਾਰ ਕਰਤਾ। ਉਹ ਤੋਂ ਬਾਅਦ ਚੌਥੀ ਮੀਟਿੰਗ ਹੁਣ ਸਾਡੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੁੰਦੀ ਆ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ, ਔਰ ਉਹਦੇ ਵਿੱਚ ਅਸੀਂ ਕੋਈ ਮੰਗ ਨਹੀਂ ਰੱਖੀ। ਦੋ ਹੱਥ ਜੋੜ ਕੇ ਮੈਂ ਇੱਕੋ ਬੇਨਤੀ ਕੀਤੀ ਕਿ ਸਰ ਜਿਹੜਾ ਬੰਦਾ ਜੂਨ ਉੱਨੀ ਸੌ ਚੁਰਾਸੀ ਵਿੱਚ ਫੌਜੀ ਬੈਰਕ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਤੇ ਉਹਨੂੰ ਧਰਮੀ ਫੌਜੀ ਮੰਨਿਆ ਜਾਵੇ। ਲੇਕਿਨ ਇਹਨਾਂ ਨੇ ਮੇਰੀ ਮੰਗ ਹੀ ਉਲਟ ਕਰ ਦਿੱਤੀ। ਉੱਥੇ ਲਿਖਿਆ ਕਿ ਧਰਮੀ ਫੌਜੀ ਨੇ ਮੰਗ ਕੀਤੀ ਕਿ ਸਾਡੀ ਧਰਮੀ ਫੌਜੀ ਕੁਰਬਾਨੀ ਦੀ ਸ਼ਲਾਘਾ ਕੀਤੀ ਜਾਵੇ ਤੇ ਪੰਜ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਿਹੜੀ ਅੰਤਰਿਮ ਕਮੇਟੀ ਆ ਉਹਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਦੀ ਕਿ ਧਰਮੀ ਫੌਜੀ ਕੁਰਬਾਨੀ ਨੂੰ ਸ਼੍ਰੋਮਣੀ ਕਮੇਟੀ ਜਿਹੜੀ ਆ ਇਹ ਮਤਲਬ ਕਿ ਜਿਹੜੀ ਆ ਸ਼ਲਾਘਾ ਕਰਦੀ ਆ। ਔਰ ਇੱਥੇ ਲਾਸਟ 'ਤੇ ਜਾ ਕੇ ਬੜੇ ਦੁੱਖ ਦੀ ਗੱਲ ਆ, ਇੱਕ ਸਿੰਘ ਸਭਾ ਦੀ ਮੀਟਿੰਗ ਦੇ ਵਿੱਚ ਆਹ ਮਤਾ ਰੱਖਿਆ ਸੀ ਕਿ ਸਾਡੀ ਕੁਰਬਾਨੀ ਨੂੰ ਮਾਨਤਾ ਦਿੱਤੀ ਜਾਵੇ। ਸਤਾ ਸਤਾਰਾਂ ਨਵੰਬਰ ਦੋ ਹਜ਼ਾਰ ਗਿਆਰਾਂ ਨੂੰ ਸ਼੍ਰੋਮਣੀ ਪੰਜ ਸਿੰਘ ਸਾਹਿਬਾਨ ਜਿਹੜੇ ਧਰਮੀ ਫੌਜੀਆਂ ਦੀ ਕੁਰਬਾਨੀ ਨੂੰ ਮਾਨਤਾ ਦੇ ਰਹੇ ਨੇ। ਔਰ ਇੱਥੇ ਸੋਚਣ ਦੀ, ਵਿਚਾਰ ਦੀ ਤੇ ਦੁੱਖ ਦੀ ਗੱਲ ਇਹ ਆ ਕਿ ਅੱਜ ਜਿਹੜਾ ਵਾ ਸਨ ਇੱਕੀ ਤੋਂ ਲੈ ਕੇ ਸ਼੍ਰੋਮਣੀ ਕਮੇਟੀ ਉਹੀ ਜਿਹੜੀ ਆ ਮਤੇ ਦਾ ਮਤਾ ਪਾਈ ਜਾਂਦੀ ਹੈ, ਉਹ ਨਹੀਂ। ਉਹ ਤੋਂ ਬਾਅਦ ਪੰਜ ਨਵੰਬਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਸ਼੍ਰੋਮਣੀ ਕਮੇਟੀ ਦਾ ਰਿਕਾਰਡ ਕੋਈ ਬੰਦਾ ਚੈੱਕ ਕਰ ਸਕਦਾ ਕਿ ਇਹਨਾਂ ਕਿੰਨੀ ਭਰਤੀ ਕੀਤੀ ਆ, ਲੇਕਿਨ ਸਾਡੀਆਂ ਇੱਕ ਸੌ ਤੇਈ ਫਾਈਲਾਂ ਜਿਹੜੀਆਂ ਨੇ ਉਹਨਾਂ 'ਚੋਂ ਧਰਮੀ ਫੌਜੀ ਦਾ ਬੱਚਾ ਕੋਈ ਰੱਖਿਆ। ਇਸ ਕਰਕੇ ਅਸੀਂ ਆਪਣੀ ਕੁਰਬਾਨੀ ਨੂੰ ਵੇਖੇ, ਅਸੀਂ ਧਰਮੀ ਫੌਜੀਆਂ ਦੀ ਮਤਲਬ ਕਿ ਜਿਹੜੀ ਕੁਰਬਾਨੀ ਉਹਨੂੰ ਕਰਕੇ ਅਸੀਂ ਇਹਨਾਂ ਦੇ ਵਰਤੀਰੇ ਦਾ ਕਰਕੇ ਅਸੀਂ ਸਿੰਘ ਸਾਹਿਬਾਨ ਕੋ ਅੱਜ ਆਏ ਹਾਂ ਔਰ ਉਹਨਾਂ ਨੇ ਪੂਰਾ ਭਰੋਸਾ ਦਿੱਤਾ ਕਿ ਤੁਹਾਡੇ ਨਾਲ ਹਾਂ। ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਤਾਂ ਮੰਗਾਂ ਰੱਖਦੇ ਹਾਂ, ਲੇਕਿਨ ਸਿੰਘ ਸਾਹਿਬਾਂ ਨੇ ਇੱਕ ਬੜਾ ਵੱਡੀ ਸਾਨੂੰ ਗੱਲ ਯਾਦ ਕਰਾਈ ਆ ਕਿ ਜੂਨ ਉੱਨੀ ਸੌ ਚੁਰਾਸੀ ਦੇ ਹਮਲੇ ਤੋਂ ਬਾਅਦ ਬਾਰਡਰ ਰੋਡ ਜਿਹੜਾ ਸੀ ਸਰਕਾਰ ਨੇ ਕਰਨਾ ਸੀ ਔਰ ਉਹਦੇ ਵਿੱਚ ਜਿਹੜਾ ਸੀ ਪਗੜੀਧਾਰੀ ਸਿੱਖ ਕੋਈ ਨਹੀਂ ਰਹਿਣ ਦੇਣਾ। ਇਹਨਾਂ ਦੀ ਮਨਸ਼ਾ ਸੀ ਕਿ ਆਉਂਦੇ ਸਮੇਂ ਵੀਹ ਪੰਜੀ ਸਾਲ ਤੇ ਕੋਈ ਸਿੱਖ ਬੱਚਾ ਘੋੜੀ ਨਹੀਂ ਚੜ੍ਹੇਗਾ। ਔਰ ਉਹ ਜਿਹੜੀ ਮਨਸ਼ਾ ਜਿਹੜੀ ਸੀ, ਉਹ ਮਤਲਬ ਕਿ ਸਿੰਘ ਸਾਹਿਬਾਂ ਨੇ ਕਹਿ ਕੇ ਸਾਡਾ ਦਿਲ ਖੁਸ਼ ਕਰਤਾ ਕਿ ਇੱਥੋਂ ਤੱਕ ਉਹ ਗਹਿਰਾਈ ਤੱਕ ਜਾਣਦੇ ਨੇ ਕਿ ਧਰਮੀ ਫੌਜੀ ਕੀ ਕੁਰਬਾਨੀ ਆ ਤੇ ਜਾਂ ਕੀ ਆ।
NABHA ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਓਪੀਡੀ ਦੇ ਵਿੱਚ ਹੜਤਾਲ ਕੀਤੀ ਹੋਈ ਹੈ, ਜਿਸ ਦਾ ਖਮਿਆਜ਼ਾ ਮਰੀਜ਼ਾਂ ਨੂੰ ਭੁਗਤਣਾ ਪੈ ਰਿਹਾ ਹੈ। ਇਸ ਮੌਕੇ ਤੇ ਡਾਕਟਰਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੀਆਂ ਮੁੱਖ ਤਿੰਨ ਮੰਗਾਂ ਹਨ, ਸਰਕਾਰ ਵੱਲੋਂ ਉਹਨਾਂ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ। ਅੱਜ ਦੀ ਸਾਡੀ ਸਰਕਾਰ ਨਾਲ ਮੀਟਿੰਗ ਹੈ, ਜੇਕਰ ਮੀਟਿੰਗ ਦੇ ਵਿੱਚ ਕੋਈ ਵੀ ਹੱਲ ਨਾ ਨਿਕਲਿਆ ਤਾਂ ਇਹ ਹੜਤਾਲ ਲੰਮੇ ਸਮੇਂ ਤੱਕ ਜਾਰੀ ਰਹੇਗੀ।
और लंबी चौड़ा लंबी चौड़ी मांग नहीं है हमारी, बस तीन हमारी मांगे हैं, वो हमें वो हमारी मांगे पूरी कर दो। फर्स्ट मांग है safety and security at our work place, जहाँ पे हम काम करते हैं। इमरजेंसी की सिचुएशन कई बार इतनी इमोशनली चार्ज एनवायरनमेंट होता है इमरजेंसी में और कि हमें काम करना मुश्किल हो जाता है। हमारी सिक्योरिटी की डिमांड कोई गलत डिमांड नहीं है अगर हम सिक्योरिटी की डिमांड करते हैं। कई बार यहाँ पे आर एस एज वाले पेशेंट, रोड साइड एक्सीडेंट वाले पेशेंट होते हैं, किसी को फ्रैक्चर हो गया होता है, कई बार किसी के फादर मदर बहुत ज़्यादा सिक होते हैं, किसी के बच्चे के ऊपर कोई स्कूटर गुजर गया तो, और कई बार हमारे पास आईवी ड्रग यूज़र्स आते हैं जिनको होता है कि हम सिरिंज लेके भाग जाए या हम आ, वो बहुत बार बदतमीज़ी कर रहे होते हैं। तो हम इमरजेंसीज़ के पेशेंट्स मैनेज करें या ये फर्स्ट मैनेज करें इनकी इमोशनली, ये कोई लड़ रुड़ के आ रहे हैं अपने रिश्तेदारों से, वो हमारे पे गुस्सा उतार रहा है, तो ऐसे ऐसे में काम करना थोड़ा मुश्किल हो जाता है। तो हम सिक्योरिटी की डिमांड करते हैं कि हम अपना काम, हेल्थ वर्कर्स अपना काम सही तरीके से कर सकें। और।
ਤਾਂ ਕੰਟੀਨਿਊ ਹੈ। ਮੇ- ਅ, ਅਸੀਂ ਓਪੀਡੀ ਜਿਹੜੀ ਹੈ ਸੇਵਾ ਹੈ, ਉਹ ਅੱਠ ਤੋਂ ਗਿਆਰਾਂ ਬੰਦ ਕੀਤੀ ਹੋਈ ਹੈ, ਗਿਆਰਾਂ ਤੋਂ ਦੋ ਅਸੀਂ ਦੇਖ ਰਹੇ ਹਾਂ, ਅੱਠ ਮਤਲਬ ਨੌਂ ਤਰੀਕ ਤੋਂ ਲੈ ਕੇ ਅੱਜ ਤੱਕ। ਬਾਕੀ ਅੱਜ ਸਰਕਾਰ ਨਾਲ ਮੀਟਿੰਗ ਹੈ ਸਾਡੇ ਐਸੋਸੀਏਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਉਹਨਾਂ ਦੀ, ਤੇ ਉਸ ਤੋਂ ਬਾਅਦ ਜੋ ਵੀ ਐਕਸ਼ਨ ਹੋਏਗਾ ਉਹਨਾਂ ਦੇ, ਮਤਲਬ ਜੋ ਮੀਟਿੰਗ ਦੇ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ ਆਪਾਂ ਨੂੰ ਕੀ ਅੱਗੇ ਕਰਨਾ ਫਰਦਰ।
ਆਪਾਂ ਜੇ ਅੱਜ ਦਾ ਹੀ ਸਿਨੈਰੀਓ ਦੇਖੀਏ ਨਾ, ਸਾਡੇ ਆਈ ਵਾਲੇ ਡਾਕਟਰਾਂ ਦੀ ਨਾਈਟ ਹੈ, ਜਿਹੜੇ ਆਰਥੋ ਵਾਲੇ ਡਾਕਟਰ ਨੇ ਉਹ ਨਾਈਟ ਕਰਕੇ ਗਏ ਨੇ, ਈਐਨਟੀ ਵਾਲਾ ਡਾਕਟਰ ਜਿਹੜੇ ਦੂਜੇ ਨੇ ਉਹਨਾਂ ਦੀ ਕੋਰਟ ਐਵੀਡੈਂਸ ਹੈ, ਤਿੰਨ ਡਾਕਟਰ ਨਿਕਲ ਗਏ। ਬੱਤੀ ਡਾਕਟਰਾਂ ਦੀਆਂ ਪੋਸਟਾਂ ਤੋਂ ਬਾਅਦ ਸਾਡੇ ਨਾਭੇ 'ਚ ਕੁੱਲ ਸੋਲਾਂ ਸਤਾਰਾਂ ਡਾਕਟਰ, ਅਠਾਰਾਂ ਡਾਕਟਰ ਕੰਮ ਕਰ ਰਹੇ ਨੇ। ਉਹਦੇ 'ਚੋਂ ਦੋ ਡਾਕਟਰ ਐਨਸਥੈਟਿਸਟ ਨੇ, ਉਹ ਐਮਰਜੈਂਸੀ ਤੋਂ ਉਹਨਾਂ ਨੂੰ ਐਮਰਜੈਂਸੀ ਉਹਨਾਂ ਦੀ ਐਮਰਜੈਂਸੀ ਨਹੀਂ ਲੱਗ ਸਕਦੀ ਹੈਗੀ। ਪੀਡੀਆਟ੍ਰੀਸ਼ੀਅਨ ਨੇ, ਉਹਨਾਂ ਦੀ ਐਮਰਜੈਂਸੀ ਨਹੀਂ ਲੱਗ ਸਕਦੀ। ਤਾਂ ਐਮਰਜੈਂਸੀ ਕਿਹਨੂੰ ਕਰਨੀ ਪੈ ਰਹੀ ਹੈ? ਸਪੈਸ਼ਲਿਸਟ ਨੂੰ। ਸਰਕਾਰ ਨੇ ਪਿਛਲੇ ਤਿੰਨ ਸਾਲ ਤੋਂ ਕੋਈ ਐਮਬੀਬੀਐਸ ਪੋਸਟ ਨਹੀਂ ਭਰੀ ਹੈਗੀ। ਐਮਬੀਬੀਐਸ ਪੋਸਟ ਦਾ ਮਤਲਬ ਹੁੰਦਾ ਉਹਨਾਂ ਨੇ ਐਮਰਜੈਂਸੀ 'ਚ ਆ ਕੇ ਈਐਮਓ ਸ਼ਿਪ ਕਰਨੀ ਹੈ, ਤੇ ਸਪੈਸ਼ਲਿਸਟ ਦਾ ਮਤਲਬ ਹੁੰਦਾ ਉਹਨਾਂ ਨੇ ਆ ਕੇ ਸਪੈਸ਼ਲਿਸਟ ਕਵਰ ਦੇਣਾ ਤਾਂ ਕਿ ਅਸੀਂ ਚੌਵੀ ਘੰਟੇ ਅਵੇਲੇਬਲ ਹੋ ਸਕੀਏ। ਸਾਡੇ ਉਰੇ ਇੱਕ ਜਾਂ ਦੋ ਈਐਮਓ ਕੰਮ ਕਰ ਰਹੇ ਨੇ ਪਿਛਲੇ ਬਹੁਤ ਲੰਬੇ ਟਾਈਮ ਤੋਂ, ਤੇ ਆਲਮੋਸਟ ਬਹੁਤ ਜ਼ਿਆਦਾ ਸਿਵਲ ਹਸਪੀਟਲ ਨੇ ਜਿਹੜੇ ਪੰਜਾਬ ਦੇ, ਉਹਨਾਂ 'ਚ ਈਐਮਓ ਹੈ ਹੀ ਨਹੀਂ। ਪਿਛਲੇ ਚਾਰ ਸਾਲਾਂ ਤੋਂ ਇੰਨਾ ਕਰੰਚ ਆ ਗਿਆ, ਕੁਝ ਤਾਂ ਡਾਕਟਰ ਡਿਊਟੀਆਂ ਛੱਡ ਗਏ, ਨੌਕਰੀਆਂ ਛੱਡ ਗਏ, ਕਿਉਂਕਿ ਬਹੁਤ ਜ਼ਿਆਦਾ ਓਵਰਵਰਕ ਹੋ ਚੁੱਕੇ ਨੇ। ਹੁਣ ਤੁਸੀਂ ਦੇਖੋ, ਅੱਜ ਦੇ ਸਿਨੈਰੀਓ 'ਚ ਅਸੀਂ ਸਿਰਫ ਥੋੜ੍ਹੇ ਜਿਹੇ ਡਾਕਟਰ ਹੈ ਜਿਹੜੇ ਸਿਵਲ ਹਸਪੀਟਲ, ਐਡੇ ਬੜੇ ਹਸਪੀਟਲ 'ਚ ਅਵੇਲੇਬਲ ਹੈ।
ਕੋਈ ਗਰੀਬ ਬੰਦਾ ਹੈ, ਗਰੀਬ ਬੰਦੇ ਨੇ ਆਲਮੋਸਟ ਆਉਣਾ ਕਿੱਥੇ ਹੈ? ਸਰਕਾਰੀ ਹਸਪਤਾਲ 'ਚ ਆਉਣਾ, ਕਿਉਂਕਿ ਸਰਕਾਰੀ ਹਸਪਤਾਲ 'ਚ ਬਹੁਤ ਚੀਜ਼ਾਂ ਫ੍ਰੀ ਨੇ ਤੇ ਟੈਸਟ ਜਿਹੜੇ ਇਨਵੈਸਟੀਗੇਸ਼ਨਸ ਨੇ ਉਹ ਫ੍ਰੀ ਨੇ, ਬਹੁਤ ਰੀਜ਼ਨੇਬਲ ਰੇਟ ਤੇ ਅਗਲੇ ਦਾ ਇਲਾਜ ਹੋ ਜਾਂਦਾ।
NABHA ਜੇਲ੍ਹ ਬ੍ਰੇਕ ਕਾਂਡ ਦੇ ਮੁੱਖ ਦੋਸ਼ੀ ਅਤੇ ਅਗਸਤ ਮਹੀਨੇ ਹਾਂਗਕਾਂਗ ਤੋਂ ਹਵਾਲਗੀ ਤੋਂ ਬਾਅਦ ਭਾਰਤ ਲਿਆਂਦੇ ਹਾਰਡਕੋਰ ਗੈਂਗਸਟਰ ਰਮਨਜੀਤ ਸਿੰਘ ਰੋਮੀ, ਜੋ ਕਿ ਨਿਆਇਕ ਹਿਰਾਸਤ ਅਧੀਨ ਨਾਭਾ ਦੀ ਨਵੀਂ ਜੇਲ੍ਹ ਵਿੱਚ ਬੰਦ ਸੀ, ਨੂੰ ਅੱਜ ਸਵੇਰੇ ਏਜੀਟੀਐਫ ਕਮਾਂਡੋ ਫੋਰਸ ਅਤੇ ਭਾਰੀ ਪੁਲਿਸ ਫੋਰਸ ਦੇ ਸੁਰੱਖਿਆ ਪ੍ਰਬੰਧਾਂ ਨੂੰ ਦੇਖਦੇ ਹੋਏ ਸਵੇਰੇ ਨੌਂ ਵਜੇ ਦੇ ਕਰੀਬ ਉਹਨਾਂ ਨੂੰ ਜੇਲ੍ਹ ਤੋਂ ਕੇਂਦਰੀ ਜੇਲ੍ਹ ਅੰਮ੍ਰਿਤਸਰ ਵਿਖੇ ਲਿਜਾਇਆ ਗਿਆ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।